Donald Trump ਭਾਰਤੀਆਂ ਦੇ ਪਿੱਛੇ ਹੱਥ ਧੋ ਕੇ ਕਿਉਂ ਪਿਆ ਹੈ? ਆਖਰ ਕਾਰਨ ਕੀ ਹੈ? ਜਦ ਕਿ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਬਕਾਇਦਾ ਤੌਰ ਤੇ ਉੱਥੇ ਜਾ ਕੇ ਆਏ ਨੇ, ਔਰ ਜੇ ਜਾ ਕੇ ਆਏ ਨੇ ਤਾਂ ਕਿਸ ਤਰ੍ਹਾਂ ਦੀ ਗੱਲਬਾਤ ਕਰਕੇ ਆਏ ਨੇ? ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਦਿਨੋਂ ਦਿਨ ਡੋਨਲਡ ਟਰੰਪ ਦੀ ਜਿਹੜੀ ਸਖਤਾਈ ਹੈ ਉਹ ਵੱਧਦੀ ਜਾ ਰਹੀ ਹੈ, ਔਰ ਜਿਹੜੇ ਆਪਣੀ ਰੋਜ਼ੀ ਰੋਟੀ ਦੀ ਤਲਾਸ਼ ਵਾਸਤੇ ਕਈ ਮਹੀਨੇ ਦੁੱਖ ਤਕਲੀਫਾਂ ਸਹਿ ਕੇ ਸਰਹੱਦ ਪਾਰ ਕਰਕੇ ਉਹ ਕਿਸੇ ਨਾ ਕਿਸੇ ਤਰ੍ਹਾਂ ਯੂ ਐਸ ਏ ਦੇ ਵਿੱਚ ਦਾਖਲ ਹੋਏ ਨੇ, ਔਰ ਉਹ ਆਪਣੀ ਰੋਜ਼ੀ ਰੋਟੀ ਨੂੰ ਚਲਾਉਣ ਵਾਸਤੇ ਉੱਥੇ ਦਿਨ ਰਾਤ ਮਿਹਨਤ ਕਰਕੇ ਕਿਤੇ ਨਾ ਕਿਤੇ ਆਪਣੇ ਰੁਜ਼ਗਾਰ ਨੂੰ ਕੈਰੀ ਔਨ ਰੱਖਿਆ ਹੋਇਆ ਹੈ। ਔਰ ਵੱਡੀ ਗੱਲ ਇਹ ਹੈ ਕਿ ਅਸਲ ਵਿੱਚ ਉਹ ਲੋਕ ਨੇ ਜਿਨ੍ਹਾਂ ਨੇ ਪੰਜਾਹ ਤੋਂ ਸੱਠ ਸੱਠ ਲੱਖ ਰੁਪਈਆ ਲਗਾ ਕੇ ਉਹਨਾਂ ਏਜੰਟਾਂ ਨੂੰ ਦਿੱਤਾ ਹੈ, ਜਿਨ੍ਹਾਂ ਨੇ ਸ਼ੁਰੂ ਸ਼ੁਰੂ ਦੇ ਵਿੱਚ ਗੱਲਾਂ ਤਾਂ ਬਹੁਤ ਸਾਰੀਆਂ ਕੀਤੀਆਂ ਸਨ ਕਿ ਤੁਹਾਨੂੰ ਸਹੀ ਤਰੀਕੇ ਨਾਲ ਲੈ ਕੇ ਜਾਵਾਂਗੇ, ਪਰ ਕਿਤੇ ਨਾ ਕਿਤੇ ਜਦੋਂ ਉਹਨਾਂ ਨੂੰ ਪਨਾਮਾ ਦੇ ਜੰਗਲਾਂ ਦੇ ਵਿੱਚ ਖੱਜਲ ਖੁਆਰ ਹੋਣਾ ਪਿਆ, ਕਈ ਕਈ ਦਿਨ ਭੁੱਖੇ ਰਹਿ ਕੇ ਸਫ਼ਰ ਕਰਕੇ ਪੈਰ ਸੁੱਜ ਗਏ, ਪੈਰਾਂ ਦੇ ਵਿੱਚ ਕੰਡੇ ਲੱਗ ਗਏ, ਪਰਿਵਾਰਾਂ ਦੇ ਪਰਿਵਾਰ ਇੱਧਰ ਜਿਹੜੇ ਆ ਉਡੀਕ ਕਰ ਰਹੇ ਨੇ ਕਿਤੇ ਪੋਜ਼ਿਟਿਵ ਉੱਤਰ ਆਵੇ ਸਾਨੂੰ ਕਿ ਤੁਸੀਂ ਪਹੁੰਚੇ ਜਾਂ ਨਹੀਂ ਪਹੁੰਚੇ। ਦੋਸਤੋ, ਇਹ ਪ੍ਰੋਸੀਜਰ ਜਿਹੜਾ ਹੈ ਇੱਕ ਬਹੁਤ ਲੰਬਾ ਪ੍ਰੋਸੀਜਰ ਹੈ। ਤੁਹਾਨੂੰ ਮਤਲਬ ਜਿਸ ਬੱਸ ਦੇ ਵਿੱਚ ਤੁਹਾਨੂੰ ਬਿਠਾਉਣਾ ਹੈ, ਜੇ ਪੰਜਾਹ ਸੀਟਾਂ ਤੇ ਘੱਟੋ ਘੱਟ ਡੇਢ ਦੋ ਸੌ ਬੰਦਾ ਤੁਹਾਨੂੰ ਉਹਦੇ ਵਿੱਚ ਬਿਠਾਉਣਾ ਪਏਗਾ, ਤਾਂ ਕਿ ਉਹ ਕਿਸੇ ਨਾ ਕਿਸੇ ਤਰ੍ਹਾਂ ਜਿਹੜੇ ਡੌਂਕਰ ਨੇ ਉਹਨਾਂ ਨੂੰ ਤਾਂ ਸਿਰਫ ਤਾਂ ਸਿਰਫ ਡਾਲਰ ਚਾਹੀਦੇ ਨੇ, ਇਸ ਤੋਂ ਸਿਵਾ ਉਹਨਾਂ ਨੂੰ ਹੋਰ ਕੁਝ ਵੀ ਨਹੀਂ ਚਾਹੀਦਾ। ਸੋ ਉਹ ਜਦੋਂ ਸਰਹੱਦ ਤੇ ਲੈ ਕੇ ਜਾਂਦੇ ਨੇ ਤਾਂ ਉੱਥੇ ਲਿਜਾ ਕੇ ਬਾਕਾਇਦਾ ਤੌਰ ਤੇ ਉਹਨਾਂ ਦੇ ਨਾਲ ਮਿਸਬਿਹੇਵ ਵੀ ਕਰਦੇ ਨੇ, ਔਰ ਜਦੋਂ ਮਿਸਬਿਹੇਵ ਕਰਦੇ ਨੇ ਤਾਂ ਫਿਰ ਕਿਉਂਕਿ ਸਾਡੇ ਕੋਲ ਕੁਝ ਹੁੰਦਾ ਨਹੀਂ, ਅਸੀਂ ਬੋਲ ਨਹੀਂ ਸਕਦੇ, ਉਹਨਾਂ ਦੇ ਹਰ ਜ਼ੁਲਮ ਦਾ ਮਤਲਬ ਜਵਾਬ ਨਹੀਂ ਦੇ ਸਕਦੇ, ਉਹ ਉਨੇ ਜੱਟ ਸਾਡੇ ਤੇ ਉਹ ਹਾਵੀ ਹੁੰਦੇ ਨੇ। ਔਰ ਇੱਕ ਵੀਰ ਜਿਹੜੇ ਕਿ ਮਤਲਬ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਨੇ, ਉਹਨਾਂ ਨੇ ਦੱਸਿਆ ਕਿ ਸਾਡੀ ਲਾਈਨ ਸਾਡੀ ਬਕਾਇਦਾ ਤੌਰ ਤੇ ਲਾਈਨ ਬਣਾ ਦਿੱਤੀ ਜਾਂਦੀ ਸੀ। ਉਸ ਲਾਈਨ ਦੇ ਵਿੱਚ ਅਸੀਂ ਜਿਹੜੇ ਬੰਦੇ ਲਾਈਨ ਤੋਂ ਅਲੱਗ ਹੋ ਜਾਂਦੇ ਸੀ ਉਹਨਾਂ ਨੂੰ ਅਲੱਗ ਹੀ ਕੀਤਾ ਜਾਂਦਾ ਸੀ। ਸੋ ਇਸ ਕਰਕੇ ਕਿਤੇ ਨਾ ਕਿਤੇ ਮੁਸ਼ਕਲਾਂ ਤਾਂ ਬਹੁਤ ਆਈਆਂ, ਲੇਕਿਨ ਉਹਨਾਂ ਮੁਸ਼ਕਲਾਂ ਨੂੰ ਪਾਰ ਕਰਨ ਵਾਸਤੇ ਹੌਸਲੇ ਦੇ ਨਾਲ ਡਟੇ ਰਹੇ, ਲੇਕਿਨ ਆਖਰਕਾਰ ਉਹ ਆਪਣੀ ਮੰਜ਼ਿਲ ਤੇ ਪਹੁੰਚ ਗਏ। ਉਹਨਾਂ ਨੇ ਕਿਸੇ ਨਾ ਕਿਸੇ ਤਰ੍ਹਾਂ ਆਪਣੀ ਰੋਜ਼ੀ ਰੋਟੀ ਚਲਾਈ। ਲੇਕਿਨ ਦੋਸਤੋ, ਜਦੋਂ ਡੋਨਲਡ ਟਰੰਪ ਨੇ ਸਹੁੰ ਚੁੱਕੀ ਹੈ ਅਮਰੀਕਾ ਦੇ ਬਤੌਰ ਰਾਸ਼ਟਰਪਤੀ ਵਜੋਂ, ਉਸੇ ਦਿਨ ਤੋਂ ਹੀ ਮੁਸੀਬਤਾਂ ਦਾ ਜਿਹੜਾ ਪਹਾੜ ਹੈ ਉਹ ਮਤਲਬ ਜਿਹੜੇ ਲੋਕ ਗੈਰ ਕਾਨੂੰਨੀ ਤਰੀਕੇ ਨਾਲ ਗਏ ਨੇ ਉਹਨਾਂ ਦੇ ਉੱਪਰ ਟੁੱਟਿਆ ਹੋਇਆ ਹੈ। ਆਏ ਦਿਨ ਜਹਾਜ਼ਾਂ ਦੇ ਵਿੱਚ ਭਾਰਤੀ ਆਉਂਦੇ ਨੇ, ਗੁਜ ਜਿਨ੍ਹਾਂ ਦੇ ਵਿੱਚੋਂ ਪੰਜਾਬ ਦੇ ਨਾਲ ਰਿਲੇਟਡ ਨੇ, ਗੁਜਰਾਤ ਦੇ ਨਾਲ ਰਿਲੇਟਡ ਨੇ, ਹਰਿਆਣਾ, ਮਹਾਰਾਸ਼ਟਰ, ਰਾਜਸਥਾਨ, ਅਲੱਗ-ਅਲੱਗ ਸਟੇਟਸ ਤੋਂ ਔਰ ਸਭ ਤੋਂ ਜ਼ਿਆਦਾ ਗੁਜਰਾਤ, ਹਰਿਆਣਾ ਤੇ ਪੰਜਾਬ, ਇੱਥੋਂ ਦੇ ਲੋਕ ਬਹੁਤ ਜ਼ਿਆਦਾ ਨੇ ਜਿਹੜੇ ਕਿ ਅਮਰੀਕਾ ਗਲਤ ਤਰੀਕੇ ਦੇ ਨਾਲ ਗਏ ਹੋਏ ਨੇ ਔਰ ਅੱਜ ਕੱਲ੍ਹ ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ। ਔਰ ਇੱਥੇ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਦੋਸਤੋ, ਕਿਸ ਤਰ੍ਹਾਂ ਪਰਿਵਾਰਾਂ ਦੇ ਪਰਿਵਾਰ ਪੈਸਾ ਪਤਾ ਨਹੀਂ ਉਹ ਕਿਸ ਤਰ੍ਹਾਂ ਅਰੇਂਜ ਕਰਦੇ ਆ, ਕੀ ਕੀ ਗਹਿਣੇ ਰੱਖਦੇ ਆ। ਆਪਾਂ ਜੇ ਜਾਣਾ ਹੀ ਚਾਹੁੰਦੇ ਆ ਤਾਂ ਕੋਈ ਸਹੀ ਮਾਰਗ ਅਪਣਾ ਲਈਏ, ਸਹੀ ਤਰੀਕਾ ਅਪਣਾ ਲਈਏ, ਜਿਹਦੇ ਨਾਲ ਅਸੀਂ ਬੜੀ ਆਸਾਨੀ ਦੇ ਨਾਲ ਜਿਹੜੇ ਮਤਲਬ ਅਸੀਂ ਦੂਜੇ ਕੰਟਰੀ ਵਿੱਚ ਪ੍ਰਵੇਸ਼ ਕਰ ਸਕਦੇ ਆ। ਗੈਰ ਕਾਨੂੰਨੀ ਤਰੀਕੇ ਦੇ ਨਾਲ ਆਖਰ ਕਿਸੇ ਦੇ ਘਰ ਵਿੱਚ ਦਾਖਲ ਹੋਵਾਂਗੇ, ਕਿੰਨੇ ਦਿਨ ਤੱਕ ਦਾਖਲ ਹੋਵਾਂਗੇ? ਇੱਕ ਨਾ ਇੱਕ ਦਿਨ ਤਾਂ ਸਾਨੂੰ ਅਸਲੀਅਤ ਦਾ ਸਾਹਮਣਾ ਕਰਨਾ ਪਏਗਾ। ਆਪਾਂ ਕਿਰਾਏ ਦੇ ਮਕਾਨ ਤੇ ਰਹਿੰਦੇ ਆ ਔਰ ਜਦੋਂ ਤੱਕ ਆਪਾਂ ਉਹਨਾਂ ਨੂੰ ਕਿਰਾਇਆ ਦੇਈ ਜਾਂਦੇ ਆ, ਠੀਕ ਹੈ, ਔਰ ਜਦੋਂ ਕੁਛ ਇਹੋ ਜਿਹਾ ਕਾਨੂੰਨ ਆਉਂਦਾ ਕਿ ਕਿਰਾਏਦਾਰਾਂ ਨੂੰ ਇੰਜ ਕਰੋ, ਉਹਨਾਂ ਦੀ ਇਨਫੋਰਮੇਸ਼ਨ ਲਓ, ਕਿੱਥੇ ਕਿੱਥੇ ਕੀ ਕੀ ਰਹਿੰਦੇ ਨੇ, ਉਹ ਸਾਰਾ ਕੁਝ ਫਿਰ ਉਹਦੇ ਵਿੱਚ ਆ ਜਾਂਦਾ। ਦੂਜੇ ਪਾਸੇ ਇੱਕ ਗੱਲ ਦਾ ਮੈਨੂੰ ਬਹੁਤ ਰੋਸ ਹੈ ਕਿ ਬਹੁਤ ਸਾਰੇ ਪੰਜਾਬੀ ਤਾਂ ਵਿਚਾਰੇ ਆਪਣੇ ਪਰਿਵਾਰਾਂ ਨਾਲ ਜੁੜੇ ਨੇ, ਪਰ ਕੁਛ ਇੱਕ ਪੰਜਾਬੀ ਅਜਿਹੇ ਨੇ ਜੋ ਦੂਜਿਆਂ ਦੇ ਕੰਟਰੀਆਂ ਵਿੱਚ ਵੀ ਜਾ ਕੇ ਮਤਲਬ ਉਹੀ ਫੁਕਰਾਗਿਰੀ ਕਰਦੇ ਨੇ, ਜਿਹਦੇ ਨਾਲ ਫਿਰ ਉਹਨਾਂ ਨੂੰ ਤਾਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਹੀ ਪੈਂਦਾ ਹੈ ਔਰ ਜਿਹੜੇ ਵਿਚਾਰੇ ਵਧੀਆ ਤਰੀਕੇ ਨਾਲ ਰਹਿ ਰਹੇ ਨੇ ਉਹਨਾਂ ਨੂੰ ਜ਼ਿਆਦਾ ਫਿਰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਸਹੀ ਤਰੀਕੇ ਦੇ ਨਾਲ ਰਹਿਣ ਵਾਲਿਆਂ ਨੂੰ ਕੋਈ ਵੀ ਦਿੱਕਤ ਨਹੀਂ ਆਉਂਦੀ, ਸਗੋਂ ਕਿ ਜਿਹੜੇ ਗਲਤ ਲੋਕ ਨੇ ਉਹਨਾਂ ਦੇ ਕਰਕੇ ਜਿਹੜੇ ਸਹੀ ਲੋਕ ਨੇ ਉਹਨਾਂ ਨੂੰ ਵੀ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਇਹੀ ਕਹਾਂਗੇ, ਡੋਨਲਡ ਟਰੰਪ ਦਾ ਜਿਹੜਾ ਫੈਸਲਾ ਹੈ ਕਿਤੇ ਨਾ ਕਿਤੇ ਉਸ ਦੇ ਨਾਲ ਸਹਿਮਤ ਨਹੀਂ ਹੈ। ਭਾਈ ਅਗਲੇ ਦਾ ਘਰ ਹੈ, ਅਗਲਾ ਆਪਣੇ ਘਰ ਵਿੱਚ ਨਹੀਂ ਰੱਖ ਸਕਦਾ। ਦੂਜੇ ਪਾਸੇ ਇੱਕ ਲੈਟਰ ਦਾ ਬੜਾ ਰੌਲਾ ਪੈ ਰਿਹਾ ਕਿ ਲੈਟਰਾਂ ਦਿੱਤੀਆਂ ਜਾਂਦੀਆਂ ਇਹਨਾਂ ਨੂੰ, ਭਾਰਤ ਦੇ ਵਿੱਚ ਖਤਰਾ ਆ, ਇਸ ਕਰਕੇ ਉਹਨਾਂ ਤੇ ਜ਼ਿਆਦਾ ਗਾਜ ਜਿਹੜੀ ਹੈ ਡੋਨਲਡ ਟਰੰਪ ਦੀ ਉਹ ਗਿਰ ਰਹੀ ਹੈ। ਔਰ ਪਹਿਲਾ ਜਹਾਜ਼ ਤਾਂ ਜਿੱਦਣ ਆਇਆ ਉਸ ਦਿਨ ਤਾਂ ਪੈਰਾਂ ਵਿੱਚ ਬੇੜੀਆਂ ਪਾਈਆਂ ਹੋਈਆਂ ਸੀ, ਹੱਥਾਂ 'ਚ ਹੱਥ ਕੜੀਆਂ ਸੀ, ਜਿਵੇਂ ਗੁਲਾਮਾਂ ਨੂੰ ਆਪਾਂ ਲੈ ਕੇ ਆਉਂਦੇ ਆ ਫਿਲਮਾਂ ਦੇ ਵਿੱਚ ਦਿਖਾਏ ਜਾਂਦੇ ਆ, ਉਸ ਤਰ੍ਹਾਂ ਉਹਨਾਂ ਨੂੰ ਉਤਾਰਿਆ ਜਾਂਦਾ ਸੀ, ਜਹਾਜ਼ 'ਚ ਉਹ ਚੜਾਇਆ ਜਾਂਦਾ ਸੀ। ਉਹ ਸਾਰਾ ਕੁਝ ਕਿਤੇ ਨਾ ਕਿਤੇ ਗੈਰ ਕਾਨੂੰਨੀ ਸੀਗਾ, ਨਹੀਂ ਚਾਹੀਦਾ ਸੀ। ਮੈਂ ਮੁਬਾਰਕਾਂ ਦੇਣਾ ਚਾਹੁੰਦਾ ਉਹਨਾਂ ਕੰਟਰੀਜ਼ ਨੂੰ ਜਿਨ੍ਹਾਂ ਨੇ ਡੋਨਲਡ ਟਰੰਪ ਦੇ ਇਸ ਤਰ੍ਹਾਂ ਦੇ ਰਵੱਈਏ ਨੂੰ ਉਹਨਾਂ ਨੇ ਚੈਲੰਜ ਕੀਤਾ। ਉਹਨਾਂ ਨੇ ਕਿਹਾ ਕਿ ਨਹੀਂ, ਸਾਡੇ ਸਾਡੇ ਦੇਸ਼ ਦੇ ਲੋਕ ਜਿਹੜੇ ਨੇ ਅਸੀਂ ਉਹਨਾਂ ਵਾਸਤੇ ਪਲਾਨ ਭੇਜਾਂਗੇ, ਉਹ ਲੈ ਕੇ ਆਏਗਾ। ਲੇਕਿਨ ਭਾਰਤ ਇਹ ਗੱਲਾਂ ਕਰਨ ਵਾਲੇ ਆ ਜਿਨ੍ਹਾਂ ਦੇ ਸਾਹਮਣੇ ਸਾਰਾ ਕੁਝ ਹੋਇਆ ਔਰ ਅਗਲੇ ਨੇ ਪੈਰਾਂ 'ਚ ਬੇੜੀਆਂ, ਹੱਥਾਂ 'ਚ ਹੱਥਕੜੀਆਂ ਪਾ ਕੇ ਬੰਦੇ ਜਿਹੜੇ ਆ ਉਹ ਪੰਜਾਬ ਦੀ ਧਰਤੀ ਤੇ ਛੱਡ ਦਿੱਤੇ ਨੇ। ਸੋ ਇਸ ਕਰਕੇ ਭਾਈ ਇਹ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਇਹ ਤਾਂ ਹੀ ਆ ਜੇ ਆਪਾਂ ਗਲਤ ਕਦਮ ਚੱਕਿਆ ਹੈ। ਪਨਾਮਾ ਦੇ ਜੰਗਲਾਂ ਦੀਆਂ ਕਹਾਣੀਆਂ ਹੁਣ ਸੁਣਦੇ ਆ, ਦੁੱਖ ਦੁੱਖ ਹੁੰਦਾ ਹੈ ਜਦੋਂ ਉਹ ਆਪਣੀ ਜ਼ੁਬਾਨ ਦੇ ਵਿੱਚੋਂ ਇਹ ਸਾਰੀਆਂ ਗੱਲਾਂ ਬਾਤਾਂ ਕਰਦੇ ਨੇ। ਕਿਸ ਤਰ੍ਹਾਂ ਪੈਸੇ ਪੈਸੇ ਤੋਂ ਮੁਹਤਾਜ ਹੁੰਦੇ ਨੇ, ਰੋਟੀ ਪਾਣੀ ਤੋਂ ਮੁਹਤਾਜ ਹੁੰਦੇ ਨੇ, ਬ੍ਰੈਡ ਜਿਹੜੇ ਕਿ ਜੇ ਮਤਲਬ ਜਿਹੜੇ ਸਿਵਾਏ ਬ੍ਰੈਡਾਂ ਤੋਂ ਕੁਝ ਨਹੀਂ ਹੁੰਦਾ, ਪਾਣੀ ਵੀ ਉਹਨਾਂ ਨੂੰ ਜਿਹੜਾ ਨਾਲਿਆਂ ਦਾ ਉਹਦੇ ਵਿੱਚ। ਫਿਰ ਕਹਿੰਦੇ ਆ ਕਿ ਅਸੀਂ ਮਗਰਮੱਛ ਦੇਖੇ ਨੇ ਜਿਸ ਦਰਿਆ ਦੇ ਵਿੱਚ ਜੇ ਕਸ਼ਤੀ 'ਚ ਪੰਜ ਬੰਦਿਆਂ ਦੀ ਜਗ੍ਹਾ ਤੇ ਉਹਦੇ ਵਿੱਚ ਪੱਚੀ ਬੰਦੇ ਬਿਠਾਏ ਜਾਂਦੇ ਨੇ, ਹੈ ਤੇ ਡਿੱਗ ਡਿੱਗ ਨੇ ਤਾਂ ਮਤਲਬ ਮੁਕੱਦਰ ਹੀ ਮੁਕੱਦਰ ਹੈ, ਇਸ ਤੋਂ ਇਲਾਵਾ ਉੱਥੇ ਕੁਝ ਵੀ ਨਹੀਂ ਹੈ। ਸੋ ਇਸ ਕਰਕੇ ਜਾਓ, ਅਸੀਂ ਇਹ ਨਹੀਂ ਕਹਿੰਦੇ, ਪਰ ਸਹੀ ਤਰੀਕੇ ਨਾਲ ਜਾਓ।
ਤਾਂ ਕਿ ਤੁਹਾਡੇ ਦੁਆਰਾ ਲਗਾਇਆ ਪੈਸਾ ਸਹੀ ਸਾਬਤ ਹੋ ਸਕੇ। ਜੁੜੇ ਰਹੋ POSU-NAMA ਚੈਨਲ ਦੇ ਨਾਲ।